ਹਾਈ ਕੋਰਟ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਉੱਤੇ ਪੰਜਾਬ ਸਰਕਾਰ ਤੋਂ ਮੂਲ ਸਮੱਗਰੀ ਮੰਗੀ ਹੈ। ਕਿਹੋ ਜਿਹੀ ਇਹ ਮੂਲ ਸਮੱਗਰੀ ਹੈ, ਪੈਰੋਲ ਮਿਲ ਸਕਦੀ ਹੈ ਜਾਂ ਨਹੀਂ?
ਇਹ ਸੰਵਿਧਾਨ ਕਿਹੋ ਜਿਹਾ ਹੈ ਜਿਹੜਾ ਤੁਹਾਨੂੰ ਇਲੈਕਸ਼ਨ ਲੜਨ ਦੀ ਆਜ਼ਾਦੀ ਤੇ ਦੇ ਦਿੰਦਾ ਹੈ ਕਿ ਭਾਈ ਉਹ ਧਾਰਾ ਹੈਗੀ ਉਹਦੇ 'ਚ ਤੇ ਉਹ ਤੁਸੀਂ ਲੜ ਸਕਦੇ ਹੋ। ਲੜਨ ਤੋਂ ਬਾਅਦ 'ਚ ਉਹ ਨਾਰਮਲੀ ਜਿਹੜਾ ਹੈ ਸਰਕਾਰਾਂ ਆਪਣੇ ਆਪ ਰਿਲੀਜ਼ ਕਰ ਦਿੰਦੀਆਂ ਨੇ, ਕਿਉਂਕਿ ਉਹ 19 ਜਾਂ 20 ਲੱਖ ਜਿਹੜੇ ਬੰਦਿਆਂ ਦੇ ਨੁਮਾਇੰਦੇ ਹੋ ਜਾਂਦੇ ਹੈਗੇ ਨੇ, ਜਿਹੜਾ ਵੀ ਕੋਈ ਉੱਥੋਂ ਜਿੱਤਦਾ ਹੈਗਾ ਏ। ਪਰ ਇਹ ਪੰਜਾਬ ਸਰਕਾਰ ਹੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਅਨੋਖੀ ਇਸ ਵਾਰ ਹੋਈ ਹੈਗੀ ਹੈ ਕਿ ਜਿਨ੍ਹਾਂ ਨੇ ਇਸ ਨੂੰ ਜਿਹੜਾ ਰਿਲੀਜ਼ ਨਹੀਂ ਕੀਤਾ। ਔਰ ਇਹ ਗੱਲ ਅਸੀਂ ਨਹੀਂ ਕਹਿ ਰਹੇ ਹੈਗੇ, ਇਹ ਗੱਲ ਰਵਨੀਤ ਸਿੰਘ ਬਿੱਟੂ ਵੀ ਕਹਿ ਰਹੇ ਨੇ। ਦੂਜੇ ਬੰਨੇ ਤੁਸੀਂ ਇੱਕ ਦੇਖੋ ਕਿ ਜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਰਵਨੀਤ ਸਿੰਘ ਬਿੱਟੂ, ਜੇ ਉਹਨਾਂ ਨੂੰ ਲੱਗਦਾ ਹੈਗਾ ਕਿ ਇਸ ਤਰੀਕੇ ਦੇ ਨਾਲ, ਫਿਰ ਕਿਉਂ ਨਹੀਂ ਉਹਨਾਂ ਦੀ ਤਾਂ ਅਮਿਤ ਸ਼ਾਹ ਨਾਲ ਸਿੱਧੀ ਹੈਗੀ ਗੱਲਬਾਤ, ਕਿ ਉਹ ਕਿਉਂ ਨਹੀਂ ਫਿਰ ਇਸ ਤਰੀਕੇ ਦੇ ਨਾਲ ਇਹ ਮਸਲੇ ਨੂੰ ਹੱਲ ਨਹੀਂ ਕਰ ਸਕਦੇ? ਮਤਲਬ ਸੈਂਟਰ ਦੀ ਸਰਕਾਰ ਜੇ ਚਾਹੁੰਦੀ ਹੈਗੀ ਹੈ, ਸੱਚਮੁੱਚ ਚਾਹੁੰਦੀ ਹੈ ਕਿ ਭਾਈ ਸਾਰਿਆਂ ਨੂੰ ਲੋਕਤੰਤਰਿਕ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਕਿ ਇਹਦੇ ਹਰੇਕ ਨੂੰ ਜਿਹੜਾ ਹੈ ਬੋਲਣ ਦਾ ਹੱਕ ਹੈਗਾ ਹੈ, ਹਰੇਕ ਨੂੰ ਜਿਹੜਾ ਹੈ ਸਪੀਚ ਕਰਨ ਦਾ ਹੱਕ ਹੈਗਾ। ਜੇ ਸੈਂਟਰ ਦੀ ਸਰਕਾਰ ਚਾਹੁੰਦੀ ਹੈ ਤੇ ਬਕਾਇਦਾ ਜਿੱਦਾਂ ਇੰਜੀਨੀਅਰ ਰਸ਼ੀਦ ਨੂੰ ਦਿੱਤੀ ਹੈ, ਉਹਨਾਂ ਨੂੰ ਵੀ ਦੇ ਦੇਣੀ ਚਾਹੀਦੀ ਹੈ। ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਨਹੀਂ ਲੱਗ ਰਿਹਾ ਕਿ ਦਰਿਆਵਾਂ ਨੂੰ ਅੱਗ ਲੱਗੇਗੀ ਉਹਨਾਂ ਦੀ ਇੱਕ ਸਪੀਚ ਦੇ ਨਾਲ। ਮਤਲਬ ਜਿਹੜੇ 20 ਲੱਖ ਵੋਟਰ ਹੈਗੇ ਨੇ, ਉਹਨਾਂ ਨੂੰ ਇਹ ਚੀਜ਼ ਨਹੀਂ ਲੱਗ ਰਹੀ, ਪਰ ਸਰਕਾਰ ਨੂੰ ਇਦਾਂ ਲੱਗ ਰਿਹਾ ਹੈ। ਇਹ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਵਾਲ ਜਿਹੜਾ ਇੱਕ ਬਣ ਰਿਹਾ ਹੈਗਾ। ਦੂਜੇ ਬੰਨੇ ਰੀਸੈਂਟਲੀ ਜਿਹੜਾ ਹੈ ਇਕੱਠ ਵੀ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਹੋਇਆ ਹੈਗਾ, ਡੀਸੀ ਦਫ਼ਤਰ ਦੇ ਬਾਹਰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਗਈਆਂ ਨੇ ਇਸੇ ਮਸਲੇ ਨੂੰ ਲੈ ਕੇ। ਦੇਖਦੇ ਹਾਂ ਕਿ ਇਹ ਹਾਲ ਦੀ ਘੜੀ ਜਿੱਦਾਂ ਡੰਗ ਟਪਾਈ ਆਪਾਂ ਕਹਿ ਸਕਦੇ ਹਾਂ ਔਰ ਕਾਨੂੰਨ ਦਾ ਜਿਹੜਾ ਹੈ ਡਬਲ ਫੇਸ ਜਿਹੜਾ ਹੈ ਇੱਥੇ ਇਹ ਵਾਲੀ ਸਿਚੁਏਸ਼ਨ ਦੇ ਵਿੱਚ ਲੱਗ ਰਿਹਾ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਮੀਡੀਆ ਵਾਚ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਮੈਂ ਅਮਨਪ੍ਰੀਤ ਸਿੰਘ। ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਤਮਾਮ ਖਬਰਾਂ ਦੇ ਉੱਤੇ ਜੋ ਪੰਜਾਬ ਦੇ ਨਾਲ ਪੰਥਕ ਸਭਾਵਾਂ ਤੋਂ ਜੁੜਦੀਆਂ ਨੇ। ਕੋਸ਼ਿਸ਼ ਕਰਾਂਗੇ ਕਿ ਝਾਤ ਪਾਈਏ ਭਾਰਤ ਦੀਆਂ ਉਹਨਾਂ ਤਮਾਮ ਚੀਜ਼ਾਂ ਦੇ ਉੱਤੇ ਜੋ ਕਦੇ ਕਦਾਰ ਲੱਗਦਾ ਕਿ ਹਾਂ ਲੋਕ ਸਭਾ ਦੇ ਵਿੱਚ ਹੰਗਾਮੇ ਜੇ ਹੋ ਰਹੇ ਨੇ, ਤਾਂ ਉਹਦੇ ਵਿੱਚ ਸਿੱਖ ਸਾਂਸਦ ਕਿੰਨੀ ਕੁ ਵੱਡੀ ਭੂਮਿਕਾ ਆਪਣੀ ਨਿਭਾ ਸਕਦੇ ਨੇ। ਸਾਂਸਦ ਇੱਕ ਅਜਿਹਾ ਵੀ ਹੈ ਜੋ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ, ਉਹਨੂੰ ਤਾਂ ਬਾਹਰ ਨਿਕਲ ਕੇ ਸੈਸ਼ਨ ਤੱਕ ਪਹੁੰਚਣ ਦੀ ਵੀ ਇਜਾਜ਼ਤ ਦਿੱਤੀ ਨਹੀਂ ਜਾਂਦੀ। ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਜਿੱਥੇ ਅਸੀਂ ਗੱਲਬਾਤ ਕਰਨੀ ਹੈ ਅਹਿਮ ਮੁੱਦਿਆਂ ਦੇ ਉੱਤੇ, ਜੋ ਨਵੀਂ ਬਣੀ ਇੱਕ ਪਾਰਟੀ ਆਪਣਾ ਦਫ਼ਤਰ ਦੀ ਉਦਘਾਟਨ ਕਰਦੀ ਹੈ, ਨਾਲ ਦੀ ਨਾਲ ਮੋਦੀ ਸਰਕਾਰ ਥੋੜੀ ਪੰਜਾਬੀਆਂ ਦੇ ਉੱਤੇ ਨੇੜਤਾ ਕਿਉਂ ਰੱਖਣਾ ਚਾਹ ਰਹੀ ਹੈ ਜਾਂ ਮੋਦੀ ਸਾਹਿਬ ਆਪ ਕਿਉਂ ਨੇੜਤਾ ਵਧਾਉਣਾ ਚਾਹ ਰਹੇ ਨੇ। ਨਾਲ ਦੀ ਨਾਲ ਗੱਲਬਾਤ ਕਰਾਂਗੇ ਕਿ ਹਾਈ ਕੋਰਟ ਨਸ਼ਿਆਂ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ ਕਿਸ ਤਰੀਕੇ ਦੇ ਨਾਲ ਥੋੜਾ ਸਵਾਲ ਜਵਾਬ ਕਰਦੀ ਪਈ ਹੈ ਜਾਂ ਖਿੱਚਦੀ ਪਈ ਹੈ ਅਤੇ ਹੋਰਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਜਗਜੀਤ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇੱਕ ਕਹਿ ਲਓ ਸੰਗਤ ਇਕੱਠੀ ਹੁੰਦੀ ਹੈ, ਉੱਥੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਤੇ ਆਪਣੇ ਦਫ਼ਤਰ ਦਾ ਉਦਘਾਟਨ ਕਰਦਾ ਹੈ।
ਜੀ। ਜੀ।
ਅਸੀਂ ਦੇਖਦੇ ਹਾਂ ਇੱਕ ਸਾਲ ਦਾ ਪੂਰਾ ਸਮਾਂ ਵਾਪਰਦਾ ਹੈ ਜਿਹਦੇ ਵਿੱਚ ਤਮਾਮ ਇੱਕ ਟਾਈਮਲਾਈਨ ਅਜਿਹੀ ਬਣਦੀ ਹੈ ਜੋ ਹਰ ਇੱਕ ਨਵੀਂ ਚੀਜ਼ ਦੇ ਪੈਦਾ ਹੋਣ, ਨਵਾਂ ਵਿਵਾਦ ਖੜਾ ਹੋਣ ਜਾਂ ਉਸ ਵਿਵਾਦ ਦੇ ਉੱਤੇ ਡਟ ਕੇ ਬੋਲਣ ਦੇ ਵਿੱਚ ਜੋ ਪੁਨਰ ਸੁਰਜੀਤ ਦੇ ਆਗੂ ਰਹੇ ਨੇ, ਇਹ ਕਿਸ ਤਰੀਕੇ ਦੇ ਨਾਲ ਦੇਖਦੇ ਹਾਂ?
ਬਿਲਕੁਲ ਜੀ। ਹੂੰ ਜੀ। ਹੂੰ ਜੀ ਜੀ।
ਕਿਉਂਕਿ ਦਫ਼ਤਰ ਦੀ ਐਸਟੈਬਲਿਸ਼ਮੈਂਟ ਲੱਗਦਾ ਕਿ ਹਾਂ ਆਈਡੀਓਲੋਜੀ ਦੇ ਨਾਲ ਨਾਲ ਥੋੜਾ ਚੋਣਾਂ ਵਾਲੇ ਪਾਸੇ ਵੀ ਪੂਰੇ ਤਰੀਕੇ ਦੇ ਨਾਲ ਐਕਟਿਵ।
ਬਿਲਕੁਲ ਜੀ, 2 ਦਸੰਬਰ 2024 ਦੇ ਜਿਹੜੇ ਹੁਕਮਨਾਮੇ ਆਪਾਂ ਕਹਿ ਲਈਏ ਕਿ ਇਤਿਹਾਸ ਦੇ ਵਿੱਚ ਜਦੋਂ ਸਿੱਖ ਰਾਜਨੀਤੀ ਦਾ ਇਤਿਹਾਸ ਜਾਂ ਮੌਜੂਦਾ ਸਮੇਂ ਦਾ ਇਤਿਹਾਸ ਲਿਖਿਆ ਜਾਏਗਾ ਤੇ ਆਪਣਾ ਇੱਕ ਵੱਖਰਾ ਜਿਹੜਾ ਥਾਂ ਰੱਖਦੇ ਹੈਗੇ ਨੇ। ਜਿਸ ਤਰੀਕੇ ਦੇ ਨਾਲ ਉਸ ਟਾਈਮ ਅਕਾਲ ਤਖਤ ਸਾਹਿਬ ਦੀ ਜੇ ਆਪਾਂ ਕਹੀਏ ਕਿ ਮਰਿਆਦਾ, ਸਿਧਾਂਤ, ਉਹਦੀ ਚਾਰੇ ਪਾਸੇ ਸ਼ਲਾਘਾ ਜਿਹੜੀ ਹੈ ਹੋ ਰਹੀ ਸੀ। ਉਸ ਟਾਈਮ ਜਿਹੜੇ ਆ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਆਭਾ ਸੀ ਉਹ ਚਾਰੇ ਪਾਸੇ ਸੀ। ਈਵਨ ਜਿਹੜੇ ਨੌਨ ਸਿੱਖ ਸੀਗੇ ਉਹ ਵੀ ਇਹ ਦੇਖ ਰਹੇ ਸੀ, ਉਹ ਵੀ ਇਹ ਕਿਤੇ ਨਾ ਕਿਤੇ ਕਮੈਂਟ ਕਰ ਰਹੇ ਸੀ ਵੀ ਸਾਡੇ ਕੋਲ ਇਹੋ ਜਿਹਾ ਸਿਸਟਮ ਕਿਉਂ ਨਹੀਂ ਹੈਗਾ ਕਿ ਜਿੱਥੇ ਪੂਰੀ ਦੀ ਪੂਰੀ ਜਿਹੜੀ ਵਜ਼ਾਰਤ ਹੈਗੀ ਆ ਹੱਥ ਜੋੜ ਕੇ ਖੜੀ ਹੈ। ਤੇ ਜਿਸ ਤਰੀਕੇ ਦੇ ਨਾਲ ਗਲਤੀਆਂ ਕੀਤੀਆਂ ਗਈਆਂ ਨੇ, ਉਹ ਕੱਲੀ ਕੱਲੀ ਗਲਤੀ ਜਿਹੜੀ ਹੈ ਉਹ ਆਪਾਂ ਕਹਿ ਲਈਏ ਕਿ ਹਾਂ ਜਾਂ ਨਾ ਦੇ ਵਿੱਚ ਮਨਵਾਈ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਹੋਣੀ ਜੋ ਗਲਤੀਆਂ ਸਰਕਾਰ ਦੇ ਸਮੇਂ ਦੇ ਦੌਰਾਨ ਹੋਈਆਂ ਉਹਨਾਂ ਦੀ ਬਕਾਇਦਾ ਗਲਤੀਆਂ ਮੰਨਦੇ ਨੇ, ਫਿਰ ਇੱਕ ਸਜ਼ਾ ਜਿਹੜੀ ਹੈ ਉਹ ਲਾਈ ਜਾਂਦੀ ਹੈ ਤੇ ਇੱਕ ਪ੍ਰੋਸੈਸ ਦਿੱਤਾ ਜਾਂਦਾ ਹੈ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾਵੇ। ਤੇ ਫਿਰ ਆਪਾਂ ਦੇਖਿਆ ਕਿ ਪਹਿਲੇ ਦਿਨ ਤੋਂ ਹੀ, ਡੇ 1 ਤੋਂ ਹੀ ਜਿਹੜੀ ਪਹਿਲੀ ਗੱਲ ਹੁੰਦੀ ਹੈ, ਧਾਰਮਿਕ ਮੰਗਾਂ ਤੇ ਜਿਹੜੀਆਂ ਮੰਨ ਲਈਆਂ ਜਾਂਦੀਆਂ ਨੇ, ਤਖਤੀਆਂ ਪਾ ਕੇ ਜਾਂ ਜੋ ਵੀ ਆਪਾਂ ਕਹਿ ਲਈਏ ਕਿ ਉੱਥੇ ਸੇਵਾ ਕਰਨੀ ਹੈ, ਉਹ ਸਭ ਕੁਝ ਮੰਨ ਲਿਆ ਜਾਂਦਾ ਹੈ। ਪਰ ਜਿਹੜੀਆਂ ਵੀ ਰਾਜਨੀਤਿਕ ਮੰਗਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਅੜਿੱਕੇ ਪਾਉਣੇ ਜਿਹੜੇ ਆ ਸ਼ੁਰੂ ਕਰ ਦਿੱਤੇ ਜਾਂਦੇ ਸੀ। ਜਿੱਥੇ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਿਹੜਾ ਅਸਤੀਫਾ ਹੈਗਾ ਉਹ 3 ਦਿਨ ਚ ਪ੍ਰਵਾਨ ਨਹੀਂ ਹੁੰਦਾ, ਉੱਥੇ ਆਪਾਂ ਦੇਖਿਆ ਕਿ ਢਿੱਲ ਦੇ ਦਿੱਤੀ ਜਾਂਦੀ ਹੈ ਤੇ ਫਿਰ ਉਹ 2, 3, 4 ਹਫ਼ਤੇ ਲੱਗ ਗਏ ਤੇ ਉਹਦੇ ਨਾਲ ਆਲਰੇਡੀ ਜਿਹੜਾ ਉੱਥੇ ਇਹ ਦੇਖਣ ਲੱਗ ਗਿਆ ਸੀ ਕਿ ਸ਼ਾਇਦ ਜਿਹੜੀ ਗੱਲ ਹੈ ਇਸ ਦੇ ਵਿੱਚ ਮਸਲੇ ਪੈਣੇ ਸ਼ੁਰੂ ਹੋ ਚੁੱਕੇ ਨੇ, ਕੋਈ ਜਾਂ ਤੇ ਦੂਸਰੀ ਧਿਰ ਵਿੱਚ ਇੰਟਰਵੀਨ ਕਰ ਰਹੀ ਹੈ ਤੇ ਜਾਂ ਜਿਹੜਾ ਹੈਗਾ ਕਿ ਕਿਤੇ ਨਾ ਕਿਤੇ ਇਹਨਾਂ ਦੀ ਨੀਅਤ ਦੇ ਵਿੱਚ ਜਿਹੜਾ ਹੈ ਫਰਕ ਆ ਚੁੱਕਾ ਹੈਗਾ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਇੱਥੇ ਕੁਝ ਰੋਲ ਨੇ ਜਿਹੜੇ ਉਹ ਵੀ ਇਤਿਹਾਸ ਨੇ ਡਿਸਾਈਡ ਕਰਨੇ ਨੇ, ਚਾਹੇ ਉੱਥੇ ਜਥੇਦਾਰ ਰਘਬੀਰ ਸਿੰਘ ਹੋਣਾ ਦਾ ਰੋਲ ਹੋਵੇ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਕਿਉਂਕਿ ਜਿਹੜੀ 7 ਮੈਂਬਰੀ ਕਮੇਟੀ ਜਿਹੜੀ ਚੁਣੀ ਗਈ ਸੀ ਬੜੀ ਬੈਲੈਂਸਡ ਅਪਰੋਚ ਦੇ ਨਾਲ ਉਹ ਕਮੇਟੀ ਚੁਣੀ ਗਈ ਸੀ। ਉਸ ਦੇ ਵਿੱਚ ਇਹ ਨਹੀਂ ਸੀਗਾ ਕਿ ਇੱਕੋ ਧਿਰ ਦੇ ਬਹੁਤ ਸਾਰੇ ਮੈਂਬਰ ਸੀ ਔਰ ਬਾਕੀ ਵੀ ਈਵਨ ਜੇ ਆਪਾਂ ਬਾਕੀ ਦੀਆਂ ਵੀ ਗੱਲ ਕਰੀਏ ਉਹ ਵੀ ਮੈਂਬਰ ਕਿਤੇ ਨਾ ਕਿਤੇ ਅਕਾਲੀ ਦਲ ਬਾਦਲ ਦੀ ਧਿਰ ਚੋਂ ਹੀ ਜਿਹੜੇ ਆਏ ਹੋਏ ਆ, ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਹੋਣ ਜਾਂ ਆਪਾਂ ਕਹਿ ਲਈਏ ਮਨਪ੍ਰੀਤ ਸਿੰਘ ਇਆਲੀ ਹੋਣ, ਸਿਰਫ ਇੱਕ ਬੀਬੀ ਜੀ ਹੋਣਾ ਨੂੰ ਛੱਡ ਕੇ ਬਾਕੀ ਇਹਨਾਂ ਦੀ ਰਾਜਨੀਤਿਕ ਪਾਰਟੀ ਦਾ ਆਪਾਂ ਕਹਿ ਸਕਦੇ ਹਾਂ ਕਿ ਹਿੱਸਾ ਜਿਹੜਾ ਆਲਰੇਡੀ ਰਹਿ ਚੁੱਕੇ ਹੋਏ ਆ ਤੇ ਇੱਥੇ ਕੋਈ ਧਿਰ ਬੰਦੇ ਵਾਲੀ ਗੱਲ ਨਹੀਂ ਸੀ ਹੈਗੀ।
ਜੀ ਜੀ।
ਤੇ ਜੇ ਇਸ ਤਰੀਕੇ ਦੇ ਨਾਲ ਕਿਤੇ ਹੋ ਜਾਂਦਾ, ਜੇ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਹੋਏ ਸੀ ਤੇ ਪੂਰੀ ਪ੍ਰੋਸੈਸ ਨੂੰ ਫੋਲੋ ਕੀਤਾ ਜਾਂਦਾ ਤੇ ਫਿਰ ਸ਼ਾਇਦ ਅੱਜ ਪਾਟੋਧਾਰ ਨਾ ਹੁੰਦੀ। ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂਸੱਤਾ ਸੀ ਉਹਨੂੰ ਹੋਰ ਚਾਰ ਚੰਨ ਲੱਗ ਜਾਣੇ ਸੀ। ਫਿਰ ਜਿਹੜਾ ਧਰਮ ਦਾ ਕੁੰਡਾ ਜਿਹਦੀ ਆਪਾਂ ਗੱਲ ਬਾਰ-ਬਾਰ ਕਰਦੇ ਹਾਂ ਉਹ ਕੁੰਡਾ ਦੁਬਾਰਾ ਉੱਪਰ ਹੋਣਾ ਸੀ। ਫਿਰ ਹੋ ਸਕਦਾ ਕਿ ਸ਼ਾਇਦ ਪ੍ਰਧਾਨ ਜਿਹੜੇ ਆ ਸੁਖਬੀਰ ਸਿੰਘ ਬਾਦਲ ਹੁੰਦੇ ਜਾਂ ਨਾ ਹੁੰਦੇ, ਮਤਲਬ ਇਹ ਵੀ ਇੱਕ ਸ਼ਸ਼ੋਪੰਜ ਹੈਗਾ ਨਾ। ਇਹੀ ਇੱਕ ਕਾਰਨ ਹੋ ਸਕਦਾ ਹੈ ਕਿ ਇਹਨਾਂ ਲੋਕਾਂ ਦੀ ਸਲਾਹ ਕਰਕੇ ਹੀ ਜਿਹੜਾ ਜਾਂ ਜਿਹੜੇ ਲੋਕ ਨਹੀਂ ਸਨ ਚਾਹੁੰਦੇ ਕਿ ਇਹਨਾਂ ਦੇ ਹੱਥੋਂ ਕਿਤੇ ਕੋਈ ਵੀ ਚਾਹੇ 19-21 ਦਾ ਹੀ ਫਰਕ ਹੋਵੇ, ਕਿ ਜ਼ਰੂਰੀ ਨਹੀਂ ਹੈ ਕਿ ਇਹਨਾਂ ਦਾ ਬਣਨਾ ਨਾ ਬਣਨਾ ਬਿਲਕੁਲ ਤੈਅ ਸੀ, ਹੋ ਸਕਦਾ ਸੀ ਕਿ ਇਹੀ ਬਣ ਜਾਂਦੇ, ਪਰ ਫਿਰ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜਾ ਡਰ ਹੈਗਾ ਬੰਦੇ ਨੂੰ ਹੁੰਦਾ ਹੀ ਹੈ ਕਿ ਇਹ ਨਾ ਹੋਵੇ ਕਿ ਬਾਕੀ ਦੇ ਮੈਂਬਰਾਂ ਦੀ ਭਰਤੀ ਜ਼ਿਆਦਾ ਹੋ ਜਾਣ ਜਿਹੜੇ ਇੰਡੀਪੈਂਡੈਂਟ ਹੈਗੇ ਨੇ। ਤੇ ਫਿਰ ਦੂਜੀ ਗੱਲ ਇਹ ਹੋਣੀ ਸੀ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਕੁੰਡਾ ਆ ਜਾਣਾ ਸੀ, ਉਸ ਦੇ ਨਾਲ ਫਿਰ ਬਹੁਤ ਸਾਰੀ ਆਪਾਂ ਕਹਿ ਲਈਏ ਕਿ ਇਹ ਜਿਹੜੀਆਂ ਧਿਰਾਂ ਹੈਗੀਆਂ ਜਾਂ ਇਹਨਾਂ ਦੇ ਪਿੱਛੇ ਜਿਹੜੇ ਹੈਗੇ ਆ, ਜਿਹੜੇ ਇਹਨਾਂ ਨੂੰ ਚਲਾਉਂਦੇ ਹੈਗੇ ਆ, ਉਹ ਇਹ ਨਹੀਂ ਚਾਹੁੰਦੇ ਕਿ ਸਿੱਖਾਂ ਦੇ ਵਿੱਚ ਜਿਹੜੀ ਧਰਮ ਦੇ ਅਧੀਨ ਜਿਹੜੀ ਕੋਈ ਰਾਜਨੀਤੀ ਹੋਵੇ। ਉਹ ਜਿਹੜੀ ਚੀਜ਼ ਨੂੰ ਸੱਟ ਮਾਰਨ ਦੇ ਲਈ ਫਿਰ ਅਕਾਲ ਤਖਤ ਸਾਹਿਬ ਦੀ ਜਿਹੜਾ ਇੰਨਾ ਗਰਿਮਾ ਵਧੀ ਹੈਗੀ ਆ, ਜਾਂ ਆਪਾਂ ਕਹਿ ਲਈਏ ਕਿ ਇੰਨਾ ਜਿਹੜਾ ਜਾਹੋ ਜਲਾਲ ਉਸ ਟਾਈਮ ਤੇ ਉਹ 2-3 ਮਹੀਨੇ ਰਿਹਾ ਹੈਗਾ, ਉਸ ਨੂੰ ਸੱਟ ਫਿਰ ਨਹੀਂ ਸੀ ਵੱਜਣੀ। ਤੁਸੀਂ ਇਹ ਦੇਖੋ ਨਾ ਕਿ ਜੇ ਸਾਰਾ ਕੁਝ ਸਹੀ ਤਰੀਕੇ ਦੇ ਨਾਲ ਹੋ ਜਾਂਦਾ, ਪਰ ਹੋਇਆ ਇਸ ਤੇ ਬਿਲਕੁਲ ਉਲਟ। ਆਪਾਂ ਦੇਖਿਆ ਕਿ ਕਿਵੇਂ ਪਹਿਲਾਂ ਜਿਹੜਾ ਹੈ 2 ਮਹੀਨੇ ਭਰਤੀ ਕਮੇਟੀ ਦੇ ਵੱਲੋਂ ਜਿਹੜਾ ਕੋਈ ਮੀਟਿੰਗ ਜਿਹੜੀ ਹੈ ਨਹੀਂ ਕੀਤੀ ਜਾਂਦੀ। ਈਵਨ ਕਿ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਪ੍ਰਧਾਨ ਜਿਹੜੇ ਹੈਗੇ ਨੇ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਕੇ ਪਾਸੇ ਹੋ ਜਾਂਦੇ ਨੇ, ਉਹਨਾਂ ਦੇ ਨਾਲ ਜਿਹੜੇ ਦੂਜੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਉਹ ਵੀ ਪਾਸੇ ਹੋ ਜਾਂਦੇ ਨੇ। ਪਿੱਛੇ ਰਹਿ ਗਈ 5 ਮੈਂਬਰੀ ਕਮੇਟੀ। ਫਿਰ ਆਉਂਦਾ ਹੈ ਕਿਤੇ ਨਾ ਕਿਤੇ ਜਿਹਨੂੰ ਅਕਾਲੀ ਦਲ ਬਾਦਲ ਦਾ ਧੜਾ ਜਿਹੜਾ ਸਭ ਤੋਂ ਵੱਧ ਆਪਾਂ ਕਹਿ ਸਕਦੇ ਹਾਂ ਕਿ ਬਿਆਨ ਜਿਹੜਾ ਜਨਵਰੀ ਦੇ ਲਾਗੇ ਚਾਗੇ ਜਥੇਦਾਰ ਰਘਬੀਰ ਸਿੰਘ ਵੱਲੋਂ ਦਿੱਤਾ ਗਿਆ ਕਿ ਜੀ ਭਰਤੀ ਜਿਹੜੀ ਅਕਾਲੀ ਦਲ ਦੀ ਹੋ ਰਹੀ ਹੈ, ਉਹਨਾਂ ਨੇ ਕਿਹਾ ਜੀ ਕਿ ਭਰਤੀ ਹੋ ਰਹੀ ਹੈ, ਬਹੁਤ ਵਧੀਆ ਗੱਲ ਹੈ। ਹੁਣ ਉਹਨਾਂ ਵੱਲੋਂ ਜਾਣੇ ਅਣਜਾਣੇ 'ਚ ਦਿੱਤਾ ਗਿਆ ਬਿਆਨ ਸੀ। ਇੱਕ ਬੰਨੇ ਉਹ 5 ਮੈਂਬਰੀ ਕਮੇਟੀ ਨੂੰ ਵੀ ਕਹਿ ਰਹੇ ਸੀ ਕਿ ਤੁਸੀਂ ਆਪਣੇ ਕੰਮ ਤੇ ਡਟੇ ਰਹੋ। ਫਿਰ 3-4 ਮਹੀਨੇ ਤੋਂ ਬਾਅਦ ਚੋਂ ਜਾ ਕੇ 5 ਮੈਂਬਰੀ ਕਮੇਟੀ ਐਕਟਿਵ ਹੁੰਦੀ ਹੈ, ਸਾਨੂੰ ਵੱਡੇ ਇਕੱਠ ਜਿਹੜੇ ਦੇਖਣ ਨੂੰ ਮਿਲਦੇ ਨੇ। ਤੇ ਦੂਜੇ ਬੰਨੇ ਆਪਾਂ ਇਹ ਦੇਖਿਆ ਕਿ ਜਿਹੜੇ ਜਥੇਦਾਰਾਂ ਨੇ ਇਹ ਫੈਸਲੇ ਸੁਣਾਏ ਹੁੰਦੇ ਨੇ, ਉਹਨਾਂ ਚੋਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਵਾਲਾ ਪੂਰਾ ਇੱਕ ਐਪੀਸੋਡ ਜਿਹੜਾ ਹੈ ਸ਼ੁਰੂ ਹੋ ਜਾਂਦਾ ਹੈ, ਜਿੱਥੇ ਕਿ ਪਹਿਲਾਂ ਜਿਹੜਾ ਹੈ ਜਥੇਦਾਰ ਰਘਬੀਰ ਸਿੰਘ ਹੋਣਾਂ ਵੱਲੋਂ ਬਿਆਨ ਜਾਂ ਸਟੈਂਡ ਜਿਹੜਾ ਲਿਆ ਗਿਆ ਸੀ, ਤੁਹਾਨੂੰ ਵੀ ਯਾਦ ਹੋਵੇਗਾ, ਜਦੋਂ ਫੈਸਲੇ ਆਉਣ ਤੋਂ ਪਹਿਲਾਂ ਜਦੋਂ ਇੱਕ ਵਾਰ ਗੱਲ ਹੋਈ ਸੀ ਤੇ ਉਹਨਾਂ ਨੇ ਕਿਹਾ ਸੀ ਜੇ ਇਹਨਾਂ ਦੇ ਕੁਝ ਇਸ ਤਰ੍ਹਾਂ ਦਾ ਹੁੰਦਾ ਤੇ ਅਸੀਂ ਵੀ ਜਿਹੜਾ ਡਟ ਕੇ ਨਾਲ ਖੜਾਂਗੇ, ਅਸੀਂ ਵੀ ਜਿਹੜਾ ਪਾਸੇ ਹੋ ਜਾਵਾਂਗੇ, ਸੀਨ ਤੇ ਨਹੀਂ ਰਹਾਂਗੇ। ਤੇ ਉਦੋਂ ਜੇ ਕਿਤੇ ਸਟੈਂਡ ਲੈ ਲਿਆ ਜਾਂਦਾ, ਉਦੋਂ ਜੇ ਜਦੋਂ ਕਿਤੇ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਤੇ ਇੱਕ ਵਾਰੀ ਉਹਨਾਂ ਨੇ ਬਿਆਨ ਤੇ ਜ਼ਰੂਰ ਦਿੱਤਾ ਸੀ ਕਿ ਉਹਨਾਂ ਨੂੰ ਜੇ ਕੋਈ ਜਾਂਚ ਕਰਨੀ ਹੈ ਤੇ ਉਹਦਾ ਹੱਕ ਜਿਹੜਾ ਹੈ ਉਹ ਸਿਰਫ ਅਕਾਲ ਤਖਤ ਸਾਹਿਬ ਕੋਲੇ ਹੈ। ਪਰ ਚੀਜ਼ਾਂ ਜਿਹੜੀਆਂ ਜਿਸ ਤਰੀਕੇ ਦੇ ਨਾਲ ਅਨਫੋਲਡ ਹੋਈਆਂ, ਜਿਸ ਤਰੀਕੇ ਦੇ ਨਾਲ ਮੈਨੇਜ ਹੋਈਆਂ, ਤੇ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਉਹਨਾਂ ਨੂੰ ਬਿਲਕੁਲ ਕਿਰਦਾਰ ਕੁਸ਼ੀ ਕਰਕੇ ਜਿਹੜਾ ਲਾਂਭੇ ਕਰ ਦਿੱਤਾ ਜਾਂਦਾ ਹੈ। ਭਾਵੇਂ ਕਿ ਬਾਅਦ ਚ ਜਦੋਂ ਇੰਡੀਪੈਂਡੈਂਟ ਰਿਪੋਰਟ ਆਉਂਦੀ ਹੈਗੀ ਹੈ, ਜਿਸ ਦੇ ਵਿੱਚ ਬਕਾਇਦਾ ਸਾਬਕਾ ਜਿਹੜੇ ਹੈਗੇ ਨੇ ਵਕੀਲ ਸਾਹਿਬਾਨ ਜਿਹੜੇ ਨੇ, ਜਿਹੜੇ ਮੌਜੂਦਾ ਹਾਈ ਕੋਰਟ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਇੱਕ ਬਕਾਇਦਾ ਪੂਰੀ ਜਾਂਚ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਪੜਤਾਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਬਾਇਸ ਤਰੀਕੇ ਨਾਲ ਕੀਤੀ ਗਈ ਹੈ, ਉਹ ਸਾਰੀਆਂ ਗੱਲਾਂ ਨੂੰ ਫਿਰ ਉਦੋਂ ਤੱਕ ਜਿਹੜਾ ਸਮਾਂ ਹੈ ਬੀਤ ਚੁੱਕਾ ਸੀ। ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਸਮਾਂ ਪੈਂਦੇ ਪੈਂਦੇ ਜਥੇਦਾਰ ਰਘਬੀਰ ਸਿੰਘ, ਜਥੇਦਾਰ ਸੁਲਤਾਨ ਸਿੰਘ, ਇਹ ਵੀ ਤਿੰਨੇ ਜਥੇਦਾਰ ਸਨ ਜਿਹੜੇ ਕਿ ਇਸ ਫੈਸਲੇ ਦੇ ਵਿੱਚ ਮੌਜੂਦ ਸਨ, ਉਹਨਾਂ ਨੂੰ ਵੀ ਜਿਹੜਾ ਹੈ ਪਾਸੇ ਕਰ ਦਿੱਤਾ ਜਾਂਦਾ ਹੈ।
ਤੇ ਜਥੇਦਾਰ ਰਘਬੀਰ ਸਿੰਘ ਦੇ ਨਾਲ ਇੱਕ ਹੁੰਦਾ ਹੈ ਕਿ ਤੁਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਤੁਸੀਂ ਬਣੇ ਰਹੋ। ਪਰ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਹੁਣੇ-ਹੁਣੇ ਆ ਜਿਹੜੀ ਰੀਸੈਂਟ ਮੀਟਿੰਗ ਹੋ ਕੇ ਹਟੀ ਹੈ, ਉਹਦੇ 'ਚ ਉਹਨਾਂ ਦੀ 4 ਮਹੀਨੇ ਦੀ ਜਿਹੜੀ ਛੁੱਟੀ ਹੈ ਉਹ ਵੀ ਪ੍ਰਵਾਨ ਹੋ ਗਈ ਹੋਈ ਹੈ। ਮਤਲਬ ਕਿਤੇ ਨਾ ਕਿਤੇ ਜਿਹੜਾ ਹੈ ਉਹਨਾਂ ਨੂੰ ਵੀ ਇਹਨਾਂ ਨੇ ਹੌਲੀ-ਹੌਲੀ ਕਿਸੇ ਪ੍ਰੋਸੈਸ ਦੇ ਅਧੀਨ ਕਰਕੇ ਪਾਸੇ ਕਰ ਦਿੱਤਾ। ਦੂਜੇ ਬੰਨੇ ਦੁਬਾਰਾ ਜਿਹੜਾ ਹੈਗਾ ਇਹ ਇੱਕ ਧੜੇ ਦੇ ਜਿਹੜੇ ਪ੍ਰਧਾਨ ਹੈਗੇ ਨੇ ਸੁਖਬੀਰ ਸਿੰਘ ਬਾਦਲ ਹੋਣੀ ਬਣ ਜਾਂਦੇ ਨੇ ਤੇ ਇੱਧਰਲੇ ਬੰਨੇ ਜਿਹੜਾ ਹੈ ਇਹਨਾਂ ਦੀ ਭਰਤੀ ਮੁਹਿੰਮ ਚੱਲਦੀ ਰਹਿੰਦੀ ਹੈ। ਦੁਬਾਰਾ ਜਿਹੜਾ ਬਕਾਇਦਾ ਇਜਲਾਸ ਹੁੰਦਾ ਹੈ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਪ੍ਰਧਾਨ ਜਿਹੜਾ ਹੈ ਨਿਯੁਕਤ ਕਰ ਦਿੱਤਾ ਜਾਂਦਾ ਹੈ। ਨਾਲ ਇੱਕ ਪੰਥਕ ਕੌਂਸਲ ਜਿਹੜੀ ਬਣਦੀ ਹੈ, ਆਪਾਂ ਦੇਖਿਆ ਕਿ ਉਹਦੇ 'ਚ ਜਿਹੜੇ ਬੀਬੀ ਸਤਵੰਤ ਕੌਰ ਹੋਣੀ ਹੈਗੇ ਨੇ, ਉਹ ਬਕਾਇਦਾ ਜਿਹੜਾ ਹੈ ਉਹ ਪੰਥਕ ਕੌਂਸਲ ਦੇ ਤੌਰ ਤੇ ਧਰਮ ਤੇ ਰਾਜਨੀਤੀ ਦਾ ਸੰਕਲਪ ਜਾਂ ਜਦੋਂ ਚੋਣਾਂ ਹੋਣੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਉਹ ਇੱਕ ਚੰਗਾ ਅਹਿਮ ਰੋਲ ਜਿਹੜਾ ਹੈ ਨਿਭਾ ਸਕਦੇ ਹੈਗੇ ਨੇ। ਤੇ ਹੁਣ ਆਪਾਂ ਦੇਖਿਆ ਕਿ ਪੂਰੇ 1 ਸਾਲ ਬੀਤਣ ਤੋਂ ਬਾਅਦ ਜਿਹੜਾ ਹੈਗਾ ਹੈ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਉਹੀ ਦਿਨ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਦਫ਼ਤਰ ਖੋਲ੍ਹਿਆ ਜਾਂਦਾ ਹੈਗਾ ਹੈ, ਕਿਉਂਕਿ ਬਾਰ-ਬਾਰ ਇਹ ਸਵਾਲ ਬਹੁਤ ਸਾਰੇ ਉੱਠ ਰਹੇ ਸਨ ਕਿ ਕੀ ਇਹ ਅਕਾਲੀ ਦਲ ਕੁਝ ਕਰ ਪਾਏਗਾ, ਜਿਸ ਤਰੀਕੇ ਦੇ ਨਾਲ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਜਿਹੜਾ ਢਾਂਚਾ ਹੈਗਾ ਹੈ, ਕੀ ਉਹ ਸਟਰਕਚਰ ਤੌਰ ਦੇ ਉੱਤੇ ਜਾਂ ਅੱਗੇ ਕੇਡਰ ਬਿਲਡ ਅਪ ਕਰਨਾ ਹੈਗਾ, ਕੀ ਉੱਦਾਂ ਦਾ ਕੁਝ ਕਰ ਪਾਏਗਾ, ਕਿਉਂਕਿ ਇਸ ਤੋਂ ਪਹਿਲਾਂ ਕਾਫੀ ਸਾਰੇ ਫੇਲੀਅਰ ਹੋ ਚੁੱਕੇ ਨੇ। ਚਾਹੇ ਆਪਾਂ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਦੀ ਪੂਰੀ ਸਪੋਰਟ ਸੀਗੀ, ਸੁਖਦੇਵ ਸਿੰਘ ਢੀਂਡਸਾ ਹੋਣਾਂ ਨੂੰ ਵੀ ਸੀਗੀ, ਜਾਂ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਪਰ ਗੱਲ ਨਹੀਂ ਬਣੀ। ਫਿਰ ਤੁਹਾਨੂੰ ਉਹ ਯਾਦ ਹੋਵੇਗਾ ਕਿ ਕੁਝ ਸਾਲ ਪਹਿਲਾਂ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਹੋਣੀ ਚੋਣ ਲੜੇ ਸੀ ਤੇ ਉਦੋਂ ਇੱਕ ਇਹਨਾਂ ਨੇ ਅਕਾਲੀ ਦਲ ਟਕਸਾਲੀ ਕਰਕੇ ਵੀ ਬਣਾਇਆ ਸੀ, ਜਿਸ ਦੇ ਵਿੱਚ ਮਿਸਟਰ ਸੇਖਵਾਂ ਤੇ ਬ੍ਰਹਮਪੁਰਾ ਇਹ ਵਾਲਾ ਜਿਹੜਾ ਮਾਝੇ ਵਾਲਾ ਧੜਾ ਹੈਗਾ ਸੀ, ਪਰ ਉਹ ਵੀ ਜਿਹੜਾ ਸਕਸੈਸਫੁਲ ਨਹੀਂ ਸੀ ਹੋ ਸਕੇ। ਹੁਣ ਇਹੀ ਸਵਾਲ ਇੱਕ ਇੱਧਰਲੇ ਬੰਨੇ ਵੀ ਚੱਲ ਰਿਹਾ ਸੀ, ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਇਹ ਵੀ ਧੜਾ ਇਸ ਤਰੀਕੇ ਦੇ ਨਾਲ ਹੀ ਜਿਹੜਾ ਹੈ ਖਤਮ ਹੋ ਜਾਵੇਗਾ। ਫਿਰ ਬੀਬੀ ਜਗੀਰ ਕੌਰ ਹੋਣਾਂ ਨੇ, ਉਹਨਾਂ ਨੇ ਇਕੱਲਿਆਂ ਨੇ ਟਰਾਈ ਕੀਤੀ, ਉਹਨਾਂ ਦਾ ਵੀ ਇੰਨਾ ਜ਼ਿਆਦਾ ਚੱਲਿਆ ਨਹੀਂ ਹੈਗਾ। ਪਰ ਇੱਧਰਲੇ ਬੰਨੇ ਕਿਉਂਕਿ ਲੱਗਦਾ ਇਹ ਰਿਹਾ ਕਿ ਜੇ ਹਾਲ ਦੀ ਘੜੀ ਉਹ ਮੈਦਾਨ ਦੇ ਵਿੱਚ ਹਨ, ਬਾਕੀ ਜਿਹੜਾ ਹੌਲੀ-ਹੌਲੀ ਕਿਸ ਤਰੀਕੇ ਦਾ ਸਟਰਕਚਰ ਖੜਾ ਕਰ ਪਾਉਂਦੇ ਨੇ, ਕਿਸ ਤਰੀਕੇ ਦਾ ਆਉਣ ਵਾਲੇ ਸਮੇਂ 'ਚ ਸਥਿਤੀਆਂ ਹੁੰਦੀਆਂ ਨੇ, ਕਿਵੇਂ, ਕਿਉਂਕਿ ਜੇ ਉਹਨਾਂ ਨੂੰ ਜਦੋਂ ਗੱਲ ਕੀਤੀ ਕਿ ਕੀ ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰੋ, ਤੇ ਉਹ ਕਹਿੰਦੇ ਕਿ ਪਰਿਸਥਿਤੀਆਂ ਦੇ ਅਨੁਸਾਰ ਜਿਹੜਾ ਹੈ ਭਵਿੱਖ ਦੇ ਵਿੱਚ ਦੇਖਿਆ ਜਾਵੇਗਾ, ਹਾਲ ਦੀ ਘੜੀ ਸਾਡਾ ਕੋਈ ਸਮਝੌਤਾ ਕਰਨ ਦਾ ਨਹੀਂ ਹੈ। ਤੇ ਕਿੰਨੀ ਕੁ ਪੰਥਕ ਸ਼ਕਤੀ ਨੂੰ ਇਕੱਠਿਆਂ ਉਹ ਕਰ ਸਕਦੇ ਹੈਗੇ ਨੇ, ਇਹ ਇੱਕ ਵੱਡਾ ਸਵਾਲ ਜਿਹੜਾ ਹਾਲ ਦੀ ਘੜੀ ਹੈਗਾ ਹੈ। ਤੇ ਫਿਰ ਉਹਨਾਂ ਨੇ ਬਕਾਇਦਾ ਐਲਾਨ ਕੀਤਾ ਹੋਇਆ ਕਿ ਅਸੀਂ ਬਲਾਕ ਸਮਿਤੀ ਵਗੈਰਾ ਦੀਆਂ ਚੋਣਾਂ ਲੜਨੀਆਂ ਨੇ, ਉਹਦੇ 'ਚ ਕਿੰਨੀ ਕੁ ਕਾਮਯਾਬੀ ਮਿਲਦੀ ਹੈ, ਇਹ ਸਾਰਾ ਕੁਝ ਅਜੇ ਭਵਿੱਖ ਦੇ ਵਿੱਚ ਹੈ। ਬਾਕੀ ਹਾਲ ਦੀ ਘੜੀ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਇੱਕ ਕਦਮ ਹੌਲੀ-ਹੌਲੀ ਅੱਗੇ ਵਧਿਆ ਜਾ ਰਿਹਾ ਹੈ, ਕਦਮ ਬਾਏ ਕਦਮ।
ਬਿਲਕੁਲ ਜੀ। ਤੇ ਸੰਗਤ ਜੀ, ਅਸੀਂ ਉਮੀਦ ਕਰਦੇ ਹਾਂ ਜਿਵੇਂ ਕਦਮ ਦਰ ਕਦਮ ਇਹ ਜਥਾ ਅੱਗੇ ਵਧਦਾ ਪਿਆ, ਪੰਜਾਬ ਨੂੰ ਇੱਕ ਅਜਿਹਾ ਪੰਥਕ ਵਿਕਲਪ ਮਿਲੇ ਜਿਸ ਰਾਹੀਂ ਜਿਹੜੇ ਹੁਣ ਤੱਕ ਬਾਕੀ ਧਿਰਾਂ ਪੰਥਕ ਵਾਲੀਆਂ ਸੀਗੀਆਂ, ਜੋ ਉਹਨਾਂ ਨੂੰ ਸਪੋਰਟ ਨਹੀਂ ਮਿਲ ਸਕਿਆ, ਭਾਵੇਂ ਅਸੀਂ ਮਾਨ ਧੜੇ ਦੀ ਗੱਲ ਕਰਦੇ ਹਾਂ, ਭਾਵੇਂ ਹੋਰ ਜੋ ਬਾਕੀ ਰਜਿਸਟਰਡ ਅਕਾਲੀ ਦਲ ਕੋਲ 18, 19, 20 ਤਰੀਕੇ ਦੇ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੀ, ਉਹਨਾਂ ਨੂੰ ਜੇਕਰ ਸਪੋਰਟ ਨਹੀਂ ਮਿਲਿਆ, ਸਪੋਰਟ ਇਹਨਾਂ ਨੂੰ ਮਿਲੇ ਤਾਂ ਸਹੀ। ਕੁਝ ਇੱਕ ਵਾਇਬਲ ਸਾਨੂੰ ਆਲਟਰਨੇਟਿਵ ਕਾਂਗਰਸ ਜਾਂ ਆਮ ਆਦਮੀ ਪਾਰਟੀ ਵਰਗੀਆਂ ਪਾਰਟੀਆਂ ਵੱਲ ਤੁਰਨ ਤੋਂ ਬਜਾਏ ਕਿਤੇ ਅਜਿਹਾ ਵਿਕਲਪ ਤਾਂ ਨਜ਼ਰ ਆਏ ਕਿ ਜਿੱਥੇ ਪੰਥਕ ਸੋਚ ਵਾਲੇ ਖੜੇ ਨੇ। ਬਹਰਹਾਲ ਅੱਗੇ ਵਧਾਂਗੇ, ਗੱਲ ਕਰਾਂਗੇ ਇਸ ਮਹੀਨੇ ਦੇ ਅਖੀਰ ਦੇ ਵਿੱਚ ਜਿਸ ਵੇਲੇ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ। ਸ਼ਹੀਦੀ ਦਿਹਾੜੇ ਨੂੰ ਲੈ ਕੇ ਪਹਿਲਾਂ ਵੀ ਸਵਾਲ ਜਵਾਬ ਹੁੰਦੇ ਰਹੇ ਨੇ ਕਿ ਜਦ ਕੇਂਦਰ ਆਪਣੇ ਲੈਵਲ ਦੇ ਉੱਤੇ ਵੀਰ ਬਾਲ ਦਿਵਸ ਮਨਾਉਣ ਦੀ ਗੱਲ ਕਰਦੀ ਹੈ, ਤਦ ਆਉਣ ਵਾਲੇ ਦਿਨਾਂ ਦੇ ਵਿੱਚ, ਸਾਲਾਂ ਦੇ ਵਿੱਚ 5, 10, 20, 30, 50 ਸਾਲਾਂ ਤੱਕ ਇਸ ਨੂੰ ਰੰਗਤ ਦੇ ਦਿੱਤੀ ਜਾਏਗੀ ਕਿ ਇਹ ਹਿੰਦੂ ਹੀ ਸੀ, ਹਿੰਦੂਆਂ ਨੇ ਹੀ ਹਿੰਦੂਆਂ ਵਾਸਤੇ ਸ਼ਹਾਦਤ ਦਿੱਤੀ। ਕਿਉਂ, ਕਾਰਨ ਕੀ ਨੇ, ਉਹਦੀ ਗੱਲ ਕਰਾਂਗੇ। ਸ਼ਹੀਦੀ ਦਿਹਾੜੇ ਨੂੰ ਲੈ ਕੇ ਸਰਕਾਰ ਫੈਂਸੀ ਡਰੈਸ ਮੁਕਾਬਲੇ ਕਰਾਉਣ ਜਾ ਰਹੀ ਹੈ।
ਬਿਲਕੁਲ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬਕਾਇਦਾ ਜਿੱਦਾਂ ਇਹ ਜਾਣਕਾਰੀ ਦਿੱਤੀ, ਇੱਕ ਲੈਟਰ ਜਿਹੜਾ ਉਹ ਕਾਫੀ ਵਾਇਰਲ ਹੋ ਰਿਹਾ ਹੈ ਕਪੂਰਥਲਾ ਦਾ ਨਾਲ ਸੰਬੰਧਿਤ, ਜਿਹੜਾ ਆਪਾਂ ਕਹਿ ਲਈਏ ਕਿ ਸਰਕਾਰੀ ਜਿਹੜਾ ਪੱਤਰ ਹੈਗਾ ਹੈ, ਉਸ ਦੇ ਵਿੱਚ ਜਿਹੜਾ ਹੈਗਾ ਇਹ ਮੁੱਦਾ ਇਹ ਹੈਗਾ ਕਿ ਤੁਸੀਂ ਇਹ ਦੇਖੋ ਕਿ ਸ਼ਹੀਦੀ ਦਿਹਾੜੇ ਨੂੰ ਉਹਨਾਂ ਨੇ ਵੀ ਲਿਖਿਆ ਕਿ ਸਟੇਟ ਲੈਵਲ ਵੀਰ ਬਾਲ ਦਿਵਸ, ਉਹਨਾਂ ਦਾ ਬਈ ਟਾਈਟਲ ਜਿਹੜਾ ਇਹੀ ਹੈ। ਤੇ ਉਸ ਦੇ ਵਿੱਚ ਕਹਿੰਦੇ ਜੀ ਕਿ ਫੈਂਸੀ ਡਰੈਸ ਕੰਪੀਟੀਸ਼ਨ ਹੋਣਗੇ। ਜਦੋਂ ਅਸੀਂ ਬਾਰ-ਬਾਰ ਜਿੱਦਾਂ ਕਹਿੰਦੇ ਹੁੰਦੇ ਆ ਨਾ ਕਿ ਇਹ ਕਵਾਇਦ ਬੜੀ ਪੁਰਾਣੀ ਚੱਲੀ ਹੈਗੀ ਹੈ, ਹੁਣ ਵੀ ਆਪਾਂ ਦੇਖਿਆ ਕਿ ਸਰਕਾਰ ਦੇ ਵੱਲੋਂ ਕਿੱਦਾਂ ਲਾਮ ਲਸ਼ਕਰ ਦੇ ਨਾਲ ਇੰਨਾ ਕੁਝ ਕੀਤਾ ਗਿਆ, ਪਰ ਜਿਹੜੀਆਂ ਗਰਾਊਂਡ ਦੀਆਂ ਰਿਪੋਰਟਸ ਨੇ ਉਹ ਇਹ ਹੈਗੀਆਂ ਕਿ ਉੱਥੇ ਇੰਨਾ ਜ਼ਿਆਦਾ ਸੰਗਤਾਂ ਦਾ ਹੜ੍ਹ ਨਹੀਂ ਸੀ ਹੈਗਾ, ਭਾਵੇਂ ਕਿ ਵੱਡੇ ਵੱਡੇ ਹੋਰਡਿੰਗ ਲੱਗੇ ਹੋਏ ਸੀ, ਭਾਵੇਂ ਕਿ ਜਿਹੜਾ ਪਬਲਿਸਿਟੀ ਲਈ ਬਹੁਤ ਕੁਝ ਹੈਗਾ ਸੀ, ਪਰ ਇੱਕ ਹੁੰਦਾ ਨਾ ਕਿ ਲੋਕਾਂ ਦੇ ਅੰਦਰੋਂ ਆਵਾਜ਼ ਉੱਠਦੀ ਹੈ ਤੇ ਲੋਕ ਵੱਡਾ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਨਹੀਂ ਮਿਲਿਆ ਹੈਗਾ ਅਨੰਦਪੁਰ ਸਾਹਿਬ ਦੇ ਵਿੱਚ। ਫਿਰ ਤੁਸੀਂ ਦੇਖੋ ਕਿ ਹਰੇਕ ਨੇ ਹੀ ਰਾਜਨੀਤੀ ਕੀਤੀ ਹੈ। ਇੱਥੇ ਆਪਾਂ ਇਕੱਲਾ ਇਹ ਨਾ ਕਹੀਏ ਕਿ ਵੀ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਕਰਦੀ ਹੈ, ਉਸ ਦੇ ਵਿੱਚ ਸੈਂਟਰ ਦੀ ਗਵਰਨਮੈਂਟ ਨੇ ਆਪਣੇ ਲੈਵਲ ਤੇ ਕੀਤੀ ਹੈਗੀ ਹੈ। ਹੁਣ ਪੰਜਾਬ ਸਰਕਾਰ ਦਾ ਜਿਹੜਾ ਪ੍ਰੋਗਰਾਮ ਹੋਇਆ ਹੈ ਉਸ ਦੇ ਵਿੱਚ ਸੈਂਟਰ ਵਾਲੇ ਨਹੀਂ ਆਏ ਹੈਗੇ। ਬਕਾਇਦਾ ਇਹਨਾਂ ਨੇ ਖਰਚਾ ਕਰਕੇ ਪਤਾ ਨਹੀਂ ਕਿੰਨਿਆਂ ਕੁ ਨੂੰ VIPs ਨੂੰ ਇਨਵੀਟੇਸ਼ਨ ਦਿੱਤੇ ਹੈਗੇ ਆ, ਪਰ ਕੋਈ ਵੀ ਉੱਥੇ ਜਿਹੜਾ ਨਹੀਂ ਆਇਆ ਹੈਗਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਦੇਖੋ ਕਿ ਉਹ ਹਰਿਆਣੇ ਵਾਲਿਆਂ ਨੇ ਹਰਿਆਣੇ 'ਚ ਜਿਹੜਾ ਹੈਗਾ ਕੁਰੂਕਸ਼ੇਤਰ 'ਚ ਹੋਇਆ, ਉੱਥੇ ਉਹਨਾਂ ਨੇ ਆਪਣੇ ਹਿਸਾਬ ਨਾਲ ਰਾਜਨੀਤੀ ਕੀਤੀ ਹੈ। ਦਿੱਲੀ ਵਾਲਿਆਂ ਨੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਲੈਵਲ ਤੇ ਕੀਤੀ ਹੈ। ਤੇ ਹੁਣ ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਜਿਹੜਾ ਹੈ ਮੁੱਦਾ ਚੱਕਿਆ, ਉਹ ਕਹਿੰਦੇ ਕਿ ਸਰਕਾਰ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਰਾਜਨੀਤੀ ਹੋ ਰਹੀ ਸੀ, ਉਸੇ ਤਰੀਕੇ ਦੇ ਨਾਲ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਵੀ ਉਸ ਸ਼ਹਾਦਤ ਦੀ ਪਵਿੱਤਰਤਾ ਦਾ ਕਿਤੇ ਨਾ ਕਿਤੇ ਜਿਹੜਾ ਹੈ ਮਜ਼ਾਕ ਉਡਾਇਆ ਜਾ ਰਿਹਾ ਹੈ। ਹੁਣ ਫੈਂਸੀ ਡਰੈਸ ਦੇ ਨਾਮ ਤੇ ਕਹਿੰਦੇ ਕਿ ਹੋਏਗਾ ਕੀ, ਬਕਾਇਦਾ ਇਸ ਚਿੱਠੀ 'ਚ ਤੁਸੀਂ ਥੱਲੇ ਪੜ੍ਹ ਸਕਦੇ ਹੋ ਕਿ ਫੈਂਸੀ ਡਰੈਸ 'ਚ ਕੋਈ ਮਾਤਾ ਗੁਜਰੀ ਜੀ ਬਣ ਕੇ ਆਓ ਜਾਂ ਇਸ ਤਰੀਕੇ ਦੇ ਨਾਲ। ਹੁਣ ਇੱਕ ਸਿੱਖਾਂ ਦਾ ਇੱਕ ਆਪਾਂ ਕਹਿ ਲਈਏ ਕਿ ਇੱਕ ਗਾਈਡਲਾਈਨਸ ਹੈਗੀ ਹੈ, ਸਟ੍ਰਿਕਟ ਗਾਈਡਲਾਈਨਸ ਜਿਹੜੀ ਹੈਗੀ ਹੈ ਕਿ ਸਿੱਖ ਗੁਰੂ ਸਾਹਿਬਾਨ ਦੇ ਜਾਂ ਪਰਿਵਾਰਾਂ ਦੀਆਂ ਝਾਕੀਆਂ ਜਾਂ ਇਸ ਤਰੀਕੇ ਦਾ ਨਹੀਂ ਹੋ ਸਕਦਾ। ਜਿਨ੍ਹਾਂ ਦੇ ਧਰਮ 'ਚ ਇਹ ਚੀਜ਼ਾਂ ਹੈਗੀਆਂ ਨੇ ਉਹਨਾਂ ਨੂੰ ਪ੍ਰਵਾਨ ਨੇ, ਕੋਈ ਗੱਲ ਨਹੀਂ, ਪਰ ਸਿੱਖਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਤੇ ਇਹਦੇ ਉੱਤੇ ਜਿਹੜੀ ਹੈ ਲਗਾਮ ਲਗਾਉਣ ਦੀ ਜੇ ਆਪਾਂ ਕਹੀਏ ਕਿ ਜ਼ਰੂਰਤ ਹੈਗੀ ਹੈ। ਜਿਸ ਭਾਵਨਾ ਦੇ ਨਾਲ ਸ਼ਹੀਦੀ ਦਿਹਾੜੇ ਹੁੰਦੇ ਨੇ, ਉਹ ਭਾਵਨਾ ਦੇ ਵਿੱਚੋਂ ਹੀ ਜੇ ਆਪਾਂ ਕਹੀਏ ਕਿ ਉਹ ਮਨਾਏ ਜਾਣੇ ਚਾਹੀਦੇ ਨੇ। ਜੇ ਅਸੀਂ ਉਸ ਨੂੰ ਆਪਣੇ ਤਰੀਕੇ ਦੇ ਨਾਲ ਮਨਾਵਾਂਗੇ, ਜੇ ਅਸੀਂ ਉਸ ਨੂੰ ਇੱਕ as a fancy dress competition ਜਾਂ ਉਹ ਤਰੀਕਿਆਂ ਦੇ ਨਾਲ ਮਨਾਵਾਂਗੇ, ਤੇ ਫਿਰ ਕਿਤੇ ਨਾ ਕਿਤੇ ਅਸੀਂ ਗੁਰੂ ਸਾਹਿਬਾਨ ਦਾ ਜਿਹੜਾ ਅਸਲ ਸੰਦੇਸ਼ ਹੈਗਾ ਏ, ਉਸ ਨੂੰ ਜਿਹੜਾ ਅਸੀਂ ਪਿੱਠ ਦੇ ਰਹੇ ਹੋਵਾਂਗੇ। ਇਹਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈਗੀ।
ਬਿਲਕੁਲ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਜੇਕਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਨਾਂ ਤਮਾਮ ਚੀਜ਼ਾਂ ਨੂੰ ਵੇਖਦੇ ਹੋ, ਪਹਿਲਾਂ ਉਸ ਚੀਜ਼ ਨੂੰ ਪੋਸਟ ਕਰੋ ਕਿ ਹਾਂ ਵੀ ਰਿਪੋਰਟ ਕਰੋ ਉਸ ਚੀਜ਼ ਨੂੰ, ਤਾਂ ਕਿ ਉਹ ਚੀਜ਼ ਘੱਟ ਤੋਂ ਘੱਟ ਅੱਗੇ ਫੈਲੇ, ਕਿਉਂਕਿ ਅਸੀਂ ਚਾਹੁੰਦੇ ਤਾਂ ਕਿ ਇਹ ਤਮਾਮ ਚੀਜ਼ਾਂ ਘਟਣ, ਲੇਕਿਨ ਸੋਸ਼ਲ ਮੀਡੀਆ ਦੇ ਉੱਤੇ ਇੱਕ ਤੋਂ ਬਾਅਦ ਦੂਜੇ, ਦੂਜੇ ਤੋਂ ਬਾਅਦ ਤੀਜੇ ਨੂੰ ਜਦ ਅਸੀਂ ਵਾਇਰਲ ਕਰਦੇ ਹਾਂ, ਕਿਤੇ ਨਾ ਕਿਤੇ ਅਸੀਂ ਆਪਣੇ ਵੱਲੋਂ ਤਾਂ ਚਾਹ ਰਹੇ ਹਾਂ ਕਿ ਇਹ ਚੀਜ਼ ਨਾ ਹੋਵੇ, ਲੇਕਿਨ ਜਦੋਂ ਵਾਇਰਲ ਹੋ ਰਹੀ ਹੈ, ਉਹ ਹੋਰਨਾਂ ਲੋਕਾਂ ਤੱਕ ਵੀ ਪਹੁੰਚ ਰਹੀ ਹੈ। ਮਜ਼ਾਕ ਦਾ ਪਾਤਰ ਉਹ ਚੀਜ਼ ਤਾਂ ਬਣਦੀ ਹੈ, ਲੇਕਿਨ ਇਤਿਹਾਸ ਨੂੰ ਵੀ ਜਾਣਨ ਵਾਲੇ, ਸਮਝਣ ਵਾਲੇ ਇੰਨੀ ਦਿਲਚਸਪੀ ਦੇ ਨਾਲ ਫਿਰ ਵੇਖਦੇ ਨਹੀਂ ਹੈ। ਉਮੀਦ ਕਰਦੇ ਹਾਂ ਚੀਜ਼ਾਂ ਪਹਿਲਾਂ ਰੁਕਣ। ਉਮੀਦ ਇਹੀ ਹੈ, ਹਰਪ੍ਰੀਤ ਸਿੰਘ ਨੇ ਜੇਕਰ ਸਵਾਲ ਚੁੱਕਿਆ, ਉਸ ਸਵਾਲ ਦੇ ਉੱਤੇ ਥੋੜਾ ਪੰਜਾਬ ਦੀਆਂ ਧਿਰਾਂ ਇਕੱਠੀਆਂ ਜ਼ਰੂਰ ਹੋਣ। ਹਾਈ ਕੋਰਟ ਦੀ ਗੱਲ ਅਸੀਂ ਜ਼ਰੂਰ ਕਰਾਂਗੇ। ਅੰਮ੍ਰਿਤਪਾਲ ਸਿੰਘ ਜੋ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਮੌਜੂਦ ਨੇ, ਉਹਨਾਂ ਦੀ ਜੋ ਰਿਹਾਈ ਜਾਂ ਬੇਲ ਕਰਾਉਣ ਦੇ ਲਈ ਤਾਂ ਕਿ ਬਾਹਰ ਆ ਕੇ ਉਹ ਸੈਸ਼ਨ ਅਟੈਂਡ ਕਰ ਸਕਣ, ਉਸ ਨੂੰ ਲੈ ਕੇ ਹਾਈ ਕੋਰਟ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਉੱਤੇ ਪੰਜਾਬ ਸਰਕਾਰ ਤੋਂ ਮੂਲ ਸਮੱਗਰੀ ਮੰਗੀ ਹੈ। ਕਿਹੋ ਜਿਹੀ ਇਹ ਮੂਲ ਸਮੱਗਰੀ ਹੈ, ਪੈਰੋਲ ਮਿਲ ਸਕਦੀ ਹੈ ਜਾਂ ਨਹੀਂ?
ਬਿਲਕੁਲ, ਹਾਲ ਦੀ ਘੜੀ ਤੇ ਆਪਾਂ ਕਹਿ ਸਕਦੇ ਹਾਂ ਕਿ ਬਾਲ ਇੱਧਰ ਉੱਧਰ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਠੀਕ।
ਪਹਿਲਾਂ ਆਪਾਂ ਦੇਖਿਆ ਕਿ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਇੱਕ ਪਾਈ ਜਾਂਦੀ ਹੈ ਕਿ 1 ਤਰੀਕ ਤੋਂ ਲੈ ਕੇ ਤੇ 19 ਤਰੀਕ ਤੱਕ ਜਿਹੜੀ ਹੈ ਪਰੋਲ ਦਿੱਤੀ ਜਾਵੇ, ਤੇ ਸੁਪਰੀਮ ਕੋਰਟ ਜਿਹੜੀ ਹੈ ਕਿ ਉਹ ਅਰਜ਼ੀ ਨੂੰ ਰੱਦ ਕਰ ਦਿੰਦੀ ਹੈ, ਨਾਲੇ ਹਾਈ ਕੋਰਟ ਨੂੰ ਇੰਸਟਰਕਟ ਕਰ ਦਿੰਦੀ ਹੈ ਕਿ ਤੁਸੀਂ ਇਹਦੇ ਉੱਤੇ ਜਿਹੜਾ ਹੈ ਇੱਕ ਮਹੀਨੇ ਦੇ ਅੰਦਰ ਅੰਦਰ ਆਪਣਾ ਜਿਹੜਾ ਫੈਸਲਾ ਤੁਸੀਂ ਲੈਣਾ ਹੈਗਾ ਹੈ।
ਜੀ।
ਕੁਝ ਹਫ਼ਤਿਆਂ ਦਾ ਜੇ ਆਪਾਂ ਕਹੀਏ ਕਿ ਉਹਨਾਂ ਨੇ ਟਾਈਮ ਦਿੱਤਾ ਹੈਗਾ ਹੈ। ਹਾਈ ਕੋਰਟ ਫਿਰ ਪੰਜਾਬ ਸਰਕਾਰ ਨੂੰ ਬਕਾਇਦਾ ਇੱਕ ਹਫ਼ਤੇ ਦਾ ਸਮਾਂ ਦਿੰਦੀ ਹੈ ਕਿ ਤੁਸੀਂ ਜਿਹੜੇ ਡੀਸੀ ਹੈਗੇ ਨੇ ਉੱਥੋਂ ਦੇ, ਕਿਉਂਕਿ ਲੋਕਲ ਐਨਐਸਏ ਦਾ ਮਸਲਾ ਹੈ, ਤੇ ਉਹ ਜਿਹੜਾ ਹੈਗਾ ਇਸ ਤੇ ਜਵਾਬ ਦੇਣ। ਹੁਣ ਪੈਰੋਲ ਮੰਗੀ ਹੈ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਜਿਹੜਾ ਸਰਦ ਰੁੱਤ ਦਾ ਜਿਹੜਾ ਸੈਸ਼ਨ ਹੈ ਉਹ ਚੱਲ ਰਿਹਾ ਹੈਗਾ ਹੈ। ਤੇ ਬਕਾਇਦਾ ਹੁਣ ਰੀਸੈਂਟ ਜਿਹੜੀਆਂ ਅਪਡੇਟਸ ਆਈਆਂ ਨੇ ਕਿ ਜਿਹੜੀ ਪਰੋਲ ਰੱਦ ਕਰ ਦਿੱਤੀ ਜਾਂਦੀ ਹੈ, ਤੇ ਹਾਈ ਕੋਰਟ ਫਿਰ ਦੁਬਾਰਾ ਜਿਹੜੇ ਵਕੀਲ ਹੈਗੇ ਨੇ ਉਹ ਜ਼ਿਰ੍ਹਾ ਕਰਦੇ ਨੇ ਕਿ ਭਾਈ ਕਿਸ ਆਧਾਰ ਤੇ ਜਿਹੜੀ ਹੈ ਪਰੋਲ ਰੱਦ ਕੀਤੀ ਹੋਈ ਹੈ। ਉਸ ਨੂੰ ਲੈ ਕੇ ਹਾਈ ਕੋਰਟ ਨੇ ਬਕਾਇਦਾ ਫਾਊਂਡੇਸ਼ਨ ਜਿਹੜਾ ਹੈ ਮਟੀਰੀਅਲ ਮੰਗਿਆ ਹੈਗਾ ਹੈ।
ਠੀਕ।
ਹੁਣ ਉਹਦੇ 'ਚ ਜਿਹੜਾ ਪੰਜਾਬ ਸਰਕਾਰ ਨੇ ਪੱਖ ਰੱਖਿਆ, ਤੁਸੀਂ ਦੇਖੋ, ਕਹਿੰਦੇ ਕਿ ਇਹਦੀ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਇੱਕ ਸਪੀਚ ਜਿਹੜੀ ਹੈ ਕਹਿੰਦੇ ਕਿ ਪੰਜਾਂ ਦਰਿਆਵਾਂ 'ਚ ਅੱਗ ਲਾ ਸਕਦੀ ਹੈ। ਮਤਲਬ ਉਹ ਜੇ 8-9 ਮਹੀਨੇ ਦਾ ਸਮਾਂ ਜਦੋਂ ਪੰਜਾਬ 'ਚ ਬਾਹਰ ਸੀ, ਉਦੋਂ ਕਿੰਨੇ ਦਰਿਆਵਾਂ 'ਚ ਅੱਗ ਲੱਗੀ? ਜਾਂ ਜੇ ਆਪਾਂ ਕਹੀਏ ਕਿ ਕੀ ਨਸ਼ਿਆਂ ਦੇ ਨਾਲ ਇਹ ਅੱਗ ਨਹੀਂ ਲੱਗਦੀ? ਕੀ ਫੇਕ ਐਨਕਾਊਂਟਰਸ ਜਿਹੜੇ ਕੀਤੇ ਜਾਂਦੇ ਨੇ ਉਹਨਾਂ ਦੇ ਨਾਲ ਅੱਗ ਨਹੀਂ ਲੱਗਦੀ? ਕੀ ਹੁਣ ਉੱਥੇ ਜਿਹੜਾ ਸਿਸਟਮ ਹੈ ਲਾਅ ਐਂਡ ਆਰਡਰ ਦਾ ਉਹ ਖਰਾਬ ਹੋਇਆ, ਕੀ ਉਹਦੇ ਨਾਲ ਅੱਗ ਨਹੀਂ ਲੱਗਦੀ ਹੈਗੀ? ਵੀ ਇੱਕ ਸਪੀਚ ਦੇ ਨਾਲ, ਔਰ ਉਹ ਵੀ ਸਪੀਚ ਕਿੱਥੇ ਹੈ? ਵਿਧਾਨ ਸਭਾ 'ਚ ਹੋਏਗੀ, ਹੋਵੇਗੀ ਜਾਂ ਨਹੀਂ ਹੋਵੇਗੀ, ਉਹਦੇ ਬਾਰੇ ਵੀ ਅਜੇ ਕੋਈ ਤੈਅ ਨਹੀਂ ਹੈਗਾ, ਕਿਉਂਕਿ ਇੱਕ ਆਜ਼ਾਦ ਮੈਂਬਰ ਆਫ ਪਾਰਲੀਮੈਂਟ ਨੂੰ ਕਿੰਨਾ ਕੁ ਟਾਈਮ ਮਿਲਦਾ ਇਹ ਆਪਾਂ ਨੂੰ ਵੀ ਪਤਾ ਹੈਗਾ ਹੈ। 2 ਜਾਂ 3 ਮਿੰਟ ਜਿਹੜੇ ਆ ਉਹ ਮਿਲਦੇ ਮੇਰਾ ਖਿਆਲ ਹੈਗੇ, ਇੰਨੇ ਕੁ ਜਿਹੜੇ ਮਿਲਦੇ ਹੈਗੇ, ਉਹ ਵੀ ਮਿਲਦੇ ਜਾਂ ਨਹੀਂ ਮਿਲਦੇ ਉਹ ਵੀ ਸਪੀਕਰ ਤੇ ਹੈਗਾ। ਆਪਾਂ ਦੇਖਿਆ ਕਿ ਐਮਪੀ ਜਿਹੜੇ ਸਰਬਜੀਤ ਸਿੰਘ ਖਾਲਸਾ ਹੁਣੀ ਹੈਗੇ ਨੇ, ਉਹ ਬਾਰ-ਬਾਰ ਇਹ ਕੰਪਲੇਨ ਜਿੱਦਾਂ ਕਰਦੇ ਰਹਿੰਦੇ ਨੇ ਕਿ ਜੋ ਉਹਨਾਂ ਦੇ ਵੱਲੋਂ ਲਿਖ ਕੇ ਦਿੱਤਾ ਜਾਂਦਾ ਹੈ ਕਿ ਜਿਹੜੇ ਵਿਸ਼ਿਆਂ ਤੇ ਉਹਨਾਂ ਨੇ ਗੱਲ ਕਰਨੀ ਹੈ, ਉਹਨਾਂ ਨੂੰ ਜਿਹੜਾ ਉੱਥੇ ਬੋਲਣ ਦਾ ਸਮਾਂ ਜਿਹੜਾ ਹੈ ਉਹ ਨਹੀਂ ਦਿੱਤਾ ਜਾਂਦਾ। ਹੁਣ ਤੁਸੀਂ ਇਹ ਦੇਖੋ ਕਿ ਕੀ ਉੱਥੇ ਦਿੱਲੀ ਦੇ ਵਿੱਚ ਬੋਲਣ ਦੇ ਨਾਲ ਇਸ ਤਰ੍ਹਾਂ ਦਾ ਹੋਏਗਾ, ਜਾਂ ਸਿਰਫ ਆਪਾਂ ਕਹਿ ਸਕਦੇ ਹਾਂ ਕਿ ਇਹ ਸੰਵਿਧਾਨ ਕਿਹੋ ਜਿਹਾ ਹੈ ਜਿਹੜਾ ਤੁਹਾਨੂੰ ਇਲੈਕਸ਼ਨ ਲੜਨ ਦੀ ਆਜ਼ਾਦੀ ਤੇ ਦੇ ਦਿੰਦਾ ਹੈ ਕਿ ਭਾਈ ਉਹ ਧਾਰਾ ਹੈਗੀ ਉਹਦੇ 'ਚ ਤੇ ਉਹ ਤੁਸੀਂ ਲੜ ਸਕਦੇ ਹੋ। ਲੜਨ ਤੋਂ ਬਾਅਦ 'ਚ ਉਹ ਨਾਰਮਲੀ ਜਿਹੜਾ ਹੈ ਸਰਕਾਰਾਂ ਆਪਣੇ ਆਪ ਰਿਲੀਜ਼ ਕਰ ਦਿੰਦੀਆਂ ਨੇ, ਕਿਉਂਕਿ ਉਹ 19 ਜਾਂ 20 ਲੱਖ ਜਿਹੜੇ ਬੰਦਿਆਂ ਦੇ ਨੁਮਾਇੰਦੇ ਹੋ ਜਾਂਦੇ ਹੈਗੇ ਨੇ, ਜਿਹੜਾ ਵੀ ਕੋਈ ਉੱਥੋਂ ਜਿੱਤਦਾ ਹੈਗਾ ਏ। ਪਰ ਇਹ ਪੰਜਾਬ ਸਰਕਾਰ ਹੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਅਨੋਖੀ ਇਸ ਵਾਰ ਹੋਈ ਹੈਗੀ ਹੈ ਕਿ ਜਿਨ੍ਹਾਂ ਨੇ ਇਸ ਨੂੰ ਜਿਹੜਾ ਰਿਲੀਜ਼ ਨਹੀਂ ਕੀਤਾ। ਔਰ ਇਹ ਗੱਲ ਅਸੀਂ ਨਹੀਂ ਕਹਿ ਰਹੇ ਹੈਗੇ, ਇਹ ਗੱਲ ਰਵਨੀਤ ਸਿੰਘ ਬਿੱਟੂ ਵੀ ਕਹਿ ਰਹੇ ਨੇ, ਜਿਹੜੇ ਕਿ ਕਿਸੇ ਟਾਈਮ ਤੇ ਦੂਜੀ ਧਿਰ ਦੇ ਵੱਲੋਂ ਆਪਾਂ ਕਹਿ ਸਕਦੇ ਹਾਂ ਕਿ ਆਉਂਦੇ ਨੇ, ਭਾਰਤੀ ਜਨਤਾ ਪਾਰਟੀ 'ਚ ਕਾਫੀ ਐਕਟਿਵ ਨੇ। ਹੁਣ ਉਹ ਕਹਿੰਦੇ ਕਿ ਜੀ ਜੇ ਕਹਿੰਦੇ ਕਿ ਇੰਜੀਨੀਅਰ ਰਸ਼ੀਦ ਨੂੰ ਮਿਲ ਸਕਦੀ ਹੈ ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਵੀ ਦੇ ਦੇਣੀ ਚਾਹੀਦੀ ਹੈ। ਔਰ ਹੁਣ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ 2 ਸਾਲ ਪਿੱਛੇ।
ਜੀ।
ਤੁਸੀਂ ਪੁਰਾਣੀਆਂ ਜਿਹੜੀਆਂ ਰਿਸਰਚ ਕਰੋ, YouTube ਤੇ ਜਾ ਕੇ ਚੀਜ਼ਾਂ ਲੱਭ ਜਾਂਦੀਆਂ ਨੇ। ਜਦੋਂ ਖਡੂਰ ਸਾਹਿਬ ਦੀ ਇਲੈਕਸ਼ਨ ਦੀ ਕੈਂਪੇਨ ਚੱਲ ਰਹੀ ਸੀ ਤੇ ਉਦੋਂ ਬਕਾਇਦਾ ਜਿਹੜੇ ਲੋਕਲ ਲੀਡਰ ਸੀ ਉਹ ਇਹ ਟਾਰਾ ਮਾਰ ਰਹੇ ਸੀ ਕਿ ਇਹ ਤਾਂ ਜੀ ਸੈਂਟਰ ਦਾ ਹੀ ਇਕੱਲਾ ਕੰਮ ਹੈਗਾ ਹੈ, ਤੁਸੀਂ ਡਿਬੇਟ ਸਾਰੀਆਂ ਪੁਰਾਣੀਆਂ ਚੱਕ ਲਓ, ਕਿ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਫਿਰ ਇੱਥੇ ਜਿਹੜੇ ਰਵਨੀਤ ਸਿੰਘ ਬਿੱਟੂ ਦਾ ਹੁਣ ਵਾਲਾ ਬਿਆਨ ਰੱਖ ਲਓ ਸਾਹਮਣੇ ਤੁਸੀਂ ਤੇ ਫਿਰ ਇਹ ਇਕੱਲਾ ਅਸੀਂ ਨਹੀਂ ਕਹਿ ਰਹੇ ਕਿ ਇਕੱਲਾ ਜਿਹੜਾ ਹੈ ਪੰਜਾਬ ਸਰਕਾਰ ਦਾ ਹੀ ਹੈ, ਪਰ ਜਿਸ ਤਰੀਕੇ ਦੇ ਨਾਲ ਚੀਜ਼ ਸਾਹਮਣੇ ਆ ਰਹੀ ਹੈ, ਜਿਸ ਤਰੀਕੇ ਦੇ ਨਾਲ ਪੇਸ਼ ਹੋ ਰਿਹਾ ਹੈਗਾ, ਉਹ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈ ਇਕੱਲਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ, ਜੀ।
ਦੂਜੇ ਬੰਨੇ ਤੁਸੀਂ ਇੱਕ ਦੇਖੋ ਕਿ ਜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਰਵਨੀਤ ਸਿੰਘ ਬਿੱਟੂ, ਜੇ ਉਹਨਾਂ ਨੂੰ ਲੱਗਦਾ ਹੈਗਾ ਕਿ ਇਸ ਤਰੀਕੇ ਦੇ ਨਾਲ, ਫਿਰ ਕਿਉਂ ਨਹੀਂ ਉਹਨਾਂ ਦੀ ਤਾਂ ਅਮਿਤ ਸ਼ਾਹ ਨਾਲ ਸਿੱਧੀ ਹੈਗੀ ਗੱਲਬਾਤ, ਤੇ ਉਹ ਕਿਉਂ ਨਹੀਂ ਫਿਰ ਇਸ ਤਰੀਕੇ ਦੇ ਨਾਲ ਇਹ ਮਸਲੇ ਨੂੰ ਹੱਲ ਨਹੀਂ ਕਰ ਸਕਦੇ?
ਜੀ
ਮਤਲਬ ਸੈਂਟਰ ਦੀ ਸਰਕਾਰ ਜੇ ਚਾਹੁੰਦੀ ਹੈਗੀ ਆ, ਸੱਚਮੁੱਚ ਚਾਹੁੰਦੀ ਹੈ ਕਿ ਭਾਈ ਸਾਰਿਆਂ ਨੂੰ ਲੋਕਤੰਤਰਿਕ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਕਿ ਇਹਦੇ ਹਰੇਕ ਨੂੰ ਜਿਹੜਾ ਹੈ ਬੋਲਣ ਦਾ ਹੱਕ ਹੈਗਾ ਹੈ, ਹਰੇਕ ਨੂੰ ਜਿਹੜਾ ਹੈ ਸਪੀਚ ਕਰਨ ਦਾ ਹੱਕ ਹੈਗਾ, ਜੇ ਸੈਂਟਰ ਦੀ ਸਰਕਾਰ ਚਾਹੁੰਦੀ ਹੈ ਤੇ ਬਕਾਇਦਾ ਜਿੱਦਾਂ ਇੰਜੀਨੀਅਰ ਰਸ਼ੀਦ ਨੂੰ ਦਿੱਤੀ ਹੈ ਉਹਨਾਂ ਨੂੰ ਵੀ ਦੇ ਦੇਣੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਆਪਾਂ ਇਹ ਦੇਖ ਸਕਦੇ ਹਾਂ ਕਿ ਇਹ ਵਿਤਕਰਾ ਜਿਹੜਾ ਹੈ ਸਾਹਮਣੇ ਆ ਰਿਹਾ, ਔਰ ਜਿਹੜਾ ਸੰਵਿਧਾਨ ਦਾ ਅਸਲੀ ਚਿਹਰਾ ਹੈ ਉਹ ਵੀ ਸਾਹਮਣੇ ਆ ਰਿਹਾ ਹੈਗਾ ਕਿ ਕਿਵੇਂ ਜਦੋਂ ਆਪਾਂ ਕਹਿੰਦੇ ਨੇ ਕਿ ਸਿੱਖਾਂ ਦੇ ਲਈ ਅਲੱਗ ਤਰ੍ਹਾਂ ਦੇ ਕਾਨੂੰਨ ਨੇ, ਫਿਰ ਇਹ ਗੱਲ ਵੀ ਜਿਹੜੀ ਹੈ ਹੋਰ ਜ਼ਿਆਦਾ ਉੱਭਰੇਗੀ ਕਿ ਭਾਈ ਕੀ ਇੱਥੇ ਤੇ ਪ੍ਰੂਵ ਹੁੰਦਾ ਪਿਆ ਹੈ ਨਾ ਕਿ ਜਿੱਥੇ ਬਾਕੀ ਦੇ ਸਾਰੇ ਲੋਕ ਜਾ ਸਕਦੇ ਨੇ, ਜਿੱਥੇ ਈਵਨ ਕਿ ਸਾਧਵੀ ਪ੍ਰਗਿਆ ਦਾ ਨਾਮ ਆਉਂਦਾ ਹੈਗਾ ਕਿ ਉਹਦੇ ਤੇ ਕਿੰਨੇ ਆਪਾਂ ਕਹਿ ਸਕਦੇ ਹਾਂ ਕਿ ਕਿੰਨੇ ਉਹਦੇ ਤੇ ਕੇਸ ਸਨ, ਕੀ ਕੁਛ ਸੀ, ਉਹਨਾਂ ਦੇ ਕੇਸ ਸਾਰੇ ਖਾਰਜ ਹੋ ਜਾਂਦੇ ਨੇ, ਉਹ ਬਾਹਰ ਆ ਜਾਂਦੇ ਨੇ।
ਬਿਲਕੁਲ ਜੀ।
ਤੇ ਇੱਧਰ ਤੇ ਸਭ ਤੋਂ ਵੱਧ ਵੋਟ ਤੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਪੰਜਾਬ ਦੇ ਵਿੱਚ ਜਿੱਤੇ ਨੇ, ਤਕਰੀਬਨ 1,97,98,000 ਦਾ ਮਾਰਜਨ ਰਿਹਾ ਹੈ ਪਹਿਲੇ ਨੰਬਰ ਤੇ।
ਜੀ।
ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਨਹੀਂ ਲੱਗ ਰਿਹਾ ਕਿ ਦਰਿਆਵਾਂ ਨੂੰ ਅੱਗ ਲੱਗੇਗੀ ਉਹਨਾਂ ਦੀ ਇੱਕ ਸਪੀਚ ਦੇ ਨਾਲ। ਮਤਲਬ ਜਿਹੜੇ 20 ਲੱਖ ਵੋਟਰ ਹੈਗੇ ਨੇ ਉਹਨਾਂ ਨੂੰ ਇਹ ਚੀਜ਼ ਨਹੀਂ ਲੱਗ ਰਹੀ, ਪਰ ਸਰਕਾਰ ਨੂੰ ਇਦਾਂ ਲੱਗ ਰਿਹਾ ਹੈ। ਇਹ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਵਾਲ ਜਿਹੜਾ ਇੱਕ ਬਣ ਰਿਹਾ ਹੈਗਾ। ਦੂਜੇ ਬੰਨੇ ਰੀਸੈਂਟਲੀ ਜਿਹੜਾ ਹੈ ਇਕੱਠ ਵੀ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਹੋਇਆ ਹੈਗਾ, ਡੀਸੀ ਦਫ਼ਤਰ ਦੇ ਬਾਹਰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਗਈਆਂ ਨੇ ਇਸੇ ਮਸਲੇ ਨੂੰ ਲੈ ਕੇ।
ਦੇਖਦੇ ਹਾਂ ਕਿ ਇਹ ਹਾਲ ਦੀ ਘੜੀ ਜਿੱਦਾਂ ਡੰਗ ਟਪਾਈ ਆਪਾਂ ਕਹਿ ਸਕਦੇ ਹਾਂ ਔਰ ਕਾਨੂੰਨ ਦਾ ਜਿਹੜਾ ਹੈ ਡਬਲ ਫੇਸ ਜਿਹੜਾ ਹੈ ਇੱਥੇ ਇਹ ਵਾਲੀ ਸਿਚੁਏਸ਼ਨ ਦੇ ਵਿੱਚ ਲੱਗ ਰਿਹਾ ਹੈਗਾ।
ਬਿਲਕੁਲ ਜੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਇਸ ਵੇਲੇ ਕਾਨੂੰਨੀ ਪੈਰਵੀਆਂ ਹੋ ਰਹੀਆਂ ਨੇ, ਜਿੱਥੇ ਉਹਨਾਂ ਦੀ ਧਿਰ, ਉਹਨਾਂ ਦੇ ਪੇਰੈਂਟਸ, ਉਹਨਾਂ ਦੀ ਫੈਮਿਲੀ ਜਾਂ ਉਹਨਾਂ ਦੀ ਜਥੇਬੰਦੀ ਲੱਗੀ ਹੋਈ ਹੈ ਕਿ ਇੱਕ ਵਾਰ ਤਾਂ ਵਿਧਾਨ ਸਭਾ, ਮਾਫੀ ਚਾਹਾਂਗਾ, ਲੋਕ ਸਭਾ ਦਾ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਉਹਨਾਂ ਨੂੰ ਮਿਲੇ। ਸਰਕਾਰੀ ਦਾਅ ਜਿੰਨੇ ਮਰਜ਼ੀ ਹੋਣ, ਲੇਕਿਨ ਇੱਕ ਲੋਕਤੰਤਰ ਦੇ ਵਿੱਚ ਆਵਾਜ਼ ਬੁਲੰਦ ਇੱਕ ਸਾਂਸਦ ਦੀ ਨਹੀਂ ਹੋਣ ਦਿੱਤੀ ਜਾ ਰਹੀ, ਤਾਂ ਅਸੀਂ ਸਮਝ ਸਕਦੇ ਹਾਂ ਕਿ ਆਮ ਬੰਦੇ ਦਾ ਅਜਿਹੇ ਲੋਕਤੰਤਰ ਦੇ ਵਿੱਚ ਕੀ ਹੋਏਗਾ।